Hi friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਤਹਿ ਦਿਲ ਤੋਂ ਸਵਾਗਤ ਹੈ। ਮੈਨੂੰ ਬਹੁਤ ਜ਼ਿਆਦਾ ਨਾ ਮੈਸੇਜ ਆਉਂਦੇ ਆ ਕਿ ਤੁਸੀਂ ਮੈਮ ਸਾਨੂੰ ਸਕਿਨ ਬਾਰੇ ਦੱਸੋ, ਸਾਡੀ ਸਕਿਨ ਤੇ ਰਿੰਕਲਸ ਆ ਰਹੇ ਆ, ਅਸੀਂ ਬਹੁਤ ਜ਼ਿਆਦਾ ਫੇਸ਼ੀਅਲ ਵਗੈਰਾ ਵੀ ਯੂਜ਼ ਕਰਦੇ ਆ ਔਰ ਆਪਣੀ ਟਾਈਮ ਟੂ ਟਾਈਮ ਅਸੀਂ ਜਿਹੜੀ ਆਪਣੀ ਸਕਿਨ ਨੂੰ ਵਧੀਆ ਰੱਖਦੇ ਹੈਗੇ ਆ। ਤਾਂ ਮੈਂ ਸੋਚਿਆ ਚਲੋ ਅੱਜ ਦੇਖਦੇ ਆ, ਕਿਉਂਕਿ ਅੱਜ ਕੱਲ੍ਹ ਜਿਹੜੇ ਲੇਡੀਜ਼ ਹੈਗੀਆਂ ਜਾਂ ਗਰਲਜ਼ ਹੈਗੀਆਂ, ਉਹਨਾਂ ਨੂੰ ਆਪਣੇ ਆਪ ਦਾ ਬਹੁਤ ਵਧੀਆ ਸ਼ੌਂਕ ਹੈਗਾ ਬਣਨ ਦਾ, ਖੂਬਸੂਰਤ ਦਿਖਣ ਦਾ, ਪਰ ਹੋਣਾ ਵੀ ਚਾਹੀਦਾ ਹੈਗਾ, ਕਿਉਂਕਿ ਕੁੜੀਆਂ ਤਾਂ ਸੋਹਣੀਆਂ ਹੀ ਤਾਂ ਸੋਹਣੀਆਂ ਲੱਗਦੀਆਂ, ਤਾਂ ਹੀ ਵਧੀਆ ਲੱਗਦੀਆਂ। ਤਾਂ ਆਪਣੇ ਆਪ ਨੂੰ ਵਧੀਆ ਬਣਾ ਕੇ ਵੀ ਰੱਖਣਾ ਚਾਹੀਦਾ ਹੈਗਾ। ਤਾਂ ਆਮ ਤੌਰ ਤੇ ਦੇਖਿਆ ਕਿ 30 ਸਾਲ ਦੀ ਉਮਰ ਤੋਂ ਬਾਅਦ ਫੇਸ ਦੇ ਉੱਪਰ ਕੁਝ ਲਾਈਨਾਂ ਆ ਜਾਂਦੀਆਂ, ਹੌਲੀ ਹੌਲੀ ਲਾਈਨਾਂ ਤੋਂ ਬਾਅਦ ਝੁਰੜੀਆਂ ਆਉਣ ਲੱਗ ਜਾਂਦੀਆਂ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਜਿਹੜੀ ਸਕਿਨ ਹੈਗੀ ਆ ਉਹ ਡਰਾਈ ਹੋਣ ਲੱਗ ਜਾਂਦੀ ਆ। ਤਾਂ ਮੈਂ ਤੁਹਾਨੂੰ ਹਮੇਸ਼ਾ ਕੋਈ ਵੀ ਵੀਡੀਓ ਦੱਸਦੀ ਆ ਤਾਂ ਤੁਹਾਨੂੰ ਹਮੇਸ਼ਾ ਮੈਂ ਇਹੀ ਕਹਿੰਦੀ ਆ ਕਿ ਅੱਛੀ ਡਾਈਟ ਲਓ ਔਰ ਡਾਈਟ ਇਸ ਤਰ੍ਹਾਂ ਦੀ ਲਓ, ਵੇਖ ਕੇ ਲਓ ਜਿਹਦੇ ਵਿੱਚ ਫੁੱਲ ਨਿਊਟ੍ਰੀਸ਼ਨ ਹੋਵੇ, ਕਿਉਂਕਿ ਮੇਰਾ ਚੈਨਲ ਹੀ ਹੈਲਥ ਨਾਲ ਰਿਲੇਟਡ ਆ। ਚਾਹੇ ਹੈਲਥ ਆਪਣੀ ਬਾਡੀ ਦੀ ਹੋਵੇ, ਚਾਹੇ ਸਕਿਨ ਹੋਵੇ, ਚਾਹੇ ਜੁਆਇੰਟਸ ਹੋਣ, ਚਾਹੇ ਬ੍ਰੇਨ ਹੋਵੇ, ਚਾਹੇ ਆਪਣਾ ਹਾਜ਼ਮਾ ਹੋਵੇ, ਬਾਕੀ ਔਰਗੈਨਸ ਹੋਣ, ਤਾਂ ਸਾਡੀ ਸਾਰੀ ਜੇ ਅਗਰ ਅਸੀਂ ਆਪਣੀ ਹੈਲਥ ਦੀ ਕੇਅਰ ਕਰਦੇ ਹਾਂ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਤਾਂ ਚਲੋ ਫਿਰ ਅੱਜ ਆਪਾਂ ਸ਼ੁਰੂ ਕਰੀਏ ਕਿ ਅਸੀਂ ਆਪਣੀ ਜਿਹੜੀ ਸਕਿਨ ਹੈਗੀ ਆ ਉਹ ਕਿਵੇਂ ਉਹਨੂੰ ਕਰਨਾ ਹੈਗਾ, ਲਾਈਨਾਂ ਤੋਂ ਹਟਾਉਣਾ, ਰਿੰਕਲਸ ਤੋਂ ਬਚਾਉਣਾ, ਫਾਈਨ ਲਾਈਨਸ ਜਿਹਨੂੰ ਕਹਿੰਦੇ ਆ। ਤਾਂ ਉਸ ਤੋਂ ਪਹਿਲਾਂ ਮੇਰੇ ਚੈਨਲ ਨੂੰ ਜਿਹੜੇ ਨਵੇਂ ਆਏ ਨੇ, ਰਿਕੁਐਸਟ ਹੈਗੀ ਆ ਕਿ ਮੇਰੇ ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰ ਲਓ। ਵੀਡੀਓ ਅੱਛੀ ਲੱਗੇ ਤਾਂ ਲਾਈਕ ਸ਼ੇਅਰ ਨਾ ਕਰਨਾ ਭੁੱਲਿਆ ਕਰੋ ਔਰ ਸੁਪਰ thanks ਵੀ ਦਿਆ ਕਰੋ। ਔਰ ਮੇਰੇ ਚੈਨਲ ਤੇ ਜਿਹੜੀ ਮੈਂਬਰਸ਼ਿਪ ਹੈਗੀ ਉਹ ਸਟਾਰਟ ਆ, ਉਹ ਤੁਸੀਂ 149 ਤੋਂ ਸਟਾਰਟ ਹੁੰਦੀ ਆ, ਜਿਹੜੀ ਤੁਹਾਨੂੰ ਅੱਛੀ ਲੱਗਦੀ ਆ ਉਹ ਤੁਸੀਂ ਲੈ ਸਕਦੇ ਹੋ। ਤੇ ਚਲੋ ਤੁਹਾਡਾ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਫਟਾਫਟ ਸਟਾਰਟ ਦੇਖਦੇ ਹਾਂ ਕਿ ਸਾਡੇ ਜੀ ਮਹਿੰਗੇ ਵਾਲਾ ਫੇਸ਼ੀਅਲ ਕਰ ਦਿਓ ਜੀ, ਮਹਿੰਗੇ ਵਾਲਾ ਫੇਸ ਪੈਕ ਲਾ ਦਿਓ, ਤਾਂ ਉਹਦੇ ਨਾਲ ਸਾਡੇ ਜਿਹੜੇ ਜਸਟ ਇੱਕ ਟੈਂਪਰੇਰੀ ਗਲੋ ਆ ਜਾਂਦਾ ਚਿਹਰੇ ਦੇ ਵਿੱਚ, ਤਾਂ ਪਰਮਾਨੈਂਟ ਨਹੀਂ ਹੁੰਦਾ। ਤਾਂ ਫਿਰ ਸਾਨੂੰ ਮੰਥਲੀ ਕਰਾਉਣਾ ਪੈਂਦਾ ਜਾਂ ਸਾਨੂੰ ਕਈ ਵਾਰ 2 ਮਹੀਨੇ ਲੰਘ ਗਏ, ਟਾਈਮ ਨਹੀਂ ਲੱਗਿਆ, ਤਾਂ ਹੋਰ ਖਰਾਬ ਹੋ ਜਾਂਦਾ ਫੇਸ। ਉਹਦੇ ਵਾਸਤੇ ਅੱਜ ਤੁਹਾਨੂੰ ਮੈਂ ਇੱਕ ਘਰੇਲੂ ਦੱਸਣ ਲੱਗੀ ਹਾਂ ਕਿ ਸਾਰਿਆਂ ਨਾਲੋਂ ਪਹਿਲਾਂ ਐਲੋਵੇਰਾ ਜੈਲ।
ਜੇ ਤਾਂ ਤੁਹਾਡੇ ਘਰ ਐਲੋਵੇਰਾ ਦਾ ਪੌਦਾ ਲੱਗਾ ਹੋਇਆ, ਪਲਾਂਟ ਲੱਗਾ ਹੋਇਆ, ਤਾਂ ਦੀ ਬੈਸਟ ਆ। ਉਹਦੀ ਜੈਲ ਤੁਸੀਂ ਕੱਢ ਕੇ ਇੱਕ ਕੱਚ ਦੇ ਮਰਤਬਾਨ ਦੇ ਵਿੱਚ ਪਾ ਕੇ ਛੋਟੇ 'ਚ ਰੱਖ ਸਕਦੇ ਹੋ। ਉਹਨੂੰ ਤੁਸੀਂ ਲਾਉਣਾ ਫੇਸ ਦੇ ਉੱਪਰ ਪੂਰਾ, ਕੁਛ ਨਹੀਂ ਪਾਉਣਾ ਉਹਦੇ 'ਚ, ਨਾ ਕੋਈ ਵਿਟਾਮਿਨ ਈ ਦਾ ਕੈਪਸੂਲ, ਕਿਉਂਕਿ ਕੁਦਰਤ ਨੇ ਉਹਦੇ ਵਿੱਚ ਸਾਰੇ ਗੁਣ ਪਾਏ ਹੋਏ ਆ ਐਲੋਵੇਰਾ ਜੈਲ ਦੇ ਵਿੱਚ। ਫੇਸ ਤੇ ਲਗਾ ਲੈਣਾ ਔਰ 1 ਘੰਟੇ ਬਾਅਦ ਤੁਸੀਂ ਜਿਹੜਾ ਵੀ ਫੇਸ ਵਾਸ਼ ਤੁਹਾਨੂੰ ਚੰਗਾ ਲੱਗਦਾ, ਜਿਹੜੀ ਤੁਹਾਡੀ ਸਕਿਨ ਨੂੰ ਸੂਟ ਕਰਦਾ, ਤਾਂ ਉਹਦੇ ਨਾਲ ਤੁਸੀਂ ਉਹਨੂੰ ਧੋ ਲੈਣਾ। ਤੁਸੀਂ ਦੇਖੋਗੇ ਕਿ ਤੁਹਾਡੇ ਚਿਹਰੇ ਦਾ ਰੰਗ ਰੂਪ ਹੀ ਬਦਲ ਗਿਆ, ਇੰਨਾ ਸੋਹਣਾ ਬਣ ਜਾਣਾ ਹੈਗਾ। ਕਿਉਂਕਿ ਜਿਹੜਾ ਕੁਦਰਤ ਹੈਗਾ ਨਾ, ਕੁਦਰਤ ਸਾਨੂੰ ਸਾਰੀਆਂ ਬਿਮਾਰੀਆਂ ਦੀਆਂ ਦਵਾਈਆਂ ਦਿੰਦਾ, ਪਰ ਸਾਨੂੰ ਉਹਦੇ ਤੇ ਭਰੋਸਾ ਨਹੀਂ ਹੈਗਾ। ਤੇ ਜੇ ਤੁਸੀਂ ਉਹਨੂੰ 20 ਮਿੰਟ ਬਾਅਦ ਧੋ ਦੋਗੇ ਤਾਂ ਜ਼ਿਆਦਾ ਵਧੀਆ। ਜੇ ਕੋਈ ਤੁਹਾਨੂੰ ਕੰਮ ਪੈ ਗਿਆ ਤਾਂ ਤੁਸੀਂ 15 ਮਿੰਟ ਤਾਂ ਹਾਰਡਲੀ ਉਹਨੂੰ ਰੱਖਣਾ ਹੀ ਰੱਖਣਾ। ਦੂਜਾ ਹੈਗਾ ਆਇਲ ਮਸਾਜ। 15 ਦਿਨਾਂ ਬਾਅਦ ਤੁਸੀਂ ਆਪਣੇ ਫੇਸ ਦੇ ਉੱਪਰ ਆਇਲ ਮਸਾਜ ਜ਼ਰੂਰ ਕਰਨੀ ਆ। ਆਇਲ ਮਸਾਜ ਜਿਹੜੀ ਆ 40 ਤੋਂ 45 ਮਿੰਟ ਕਰਨੀ ਆ ਪੂਰੀ ਚੰਗੀ ਤਰ੍ਹਾਂ। ਜੇ ਤੁਹਾਨੂੰ ਨਹੀਂ ਪਤਾ ਉਹਦੇ ਸਟੈਪ ਵਾਈਜ਼, ਤਾਂ ਪਾਰਲਰ ਜਾ ਕੇ ਕਰਵਾ ਸਕਦੇ ਆ। ਬਦਾਮਾਂ ਦੇ ਤੇਲ ਦੀ ਕਰਾ ਲਓ, ਕੋਕੋਨਟ ਦੇ ਤੇਲ ਦੀ ਕਰਾ ਲਓ। ਕੋਈ ਵੀ ਆਰਟੀਫਿਸ਼ੀਅਲ ਕਰੀਮ ਦੇ ਨਾਲ ਮਸਾਜ ਆ ਜਿਹੜੀ, ਉਹ ਤੁਸੀਂ ਨਹੀਂ ਕਰਾਉਣੀ। ਓਲਿਵ ਆਇਲ ਲਾ ਲਓ, ਉਹਦੇ ਨਾਲ ਤੁਸੀਂ 40 ਮਿੰਟ ਆਪਦੀ ਮਸਾਜ ਆ ਜਿਹੜੀ, ਉਹਨੂੰ ਕਹਿਣਾ ਵੀ ਮੇਰਾ ਬਾਕੀ ਕੰਮ ਛੱਡ ਦੇ, ਮੇਰੇ ਫੇਸ ਦੀ ਜਿਹੜੀ ਮਸਾਜ ਹੈਗੀ ਆ ਉਹ ਕਰ ਦੇ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ, ਮਸਾਜ ਹੋ ਗਈ ਤੇ ਜੇ ਤੁਹਾਡੇ ਕੋਲੇ ਘਰ, ਤੁਸੀਂ ਕਹਿੰਦੇ ਵੀ ਅਸੀਂ ਘਰੇ ਹੀ ਕਰ ਲਈਏ, ਤਾਂ ਘਰੇ ਕਰਨ ਦੀ ਕੋਸ਼ਿਸ਼ ਨਾ ਕਰਿਓ ਜੇ ਤੁਹਾਨੂੰ ਉਹਦੇ ਬਾਰੇ ਸਟੈਪ ਨਹੀਂ ਆਉਂਦੇ ਹੈਗੇ। ਤਾਂ ਤੁਸੀਂ ਕੀ ਕਰਨਾ, ਉਹਦੇ ਤੇ ਪੈਕ ਜ਼ਰੂਰ ਲਾਉਣਾ। ਪੈਕ ਪਾਰਲਰ ਚੋਂ ਨਹੀਂ ਲਵਾਉਣਾ, ਪੈਕ ਕੋਈ ਆਰਟੀਫਿਸ਼ੀਅਲ ਨਹੀਂ ਲਾਉਣਾ। ਕੇਲਾ ਲੈ ਲੈਣਾ, ਕੇਲੇ ਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਉਹਦੇ ਵਿੱਚ ਸ਼ਹਿਦ ਪਾ ਲੈਣਾ 1-2 ਚਮਚ, ਤੇ ਸ਼ਹਿਦ ਪਾ ਕੇ ਤੁਸੀਂ ਉਹਦਾ ਮਾਸਕ ਬਣਾ ਕੇ ਆਪਣੇ ਫੇਸ ਦੇ ਉੱਪਰ ਲਗਾਓ ਔਰ 35 ਤੋਂ 30 ਮਿੰਟ ਤੱਕ ਤੁਸੀਂ, 30-35 ਮਿੰਟ ਤੋਂ ਬਾਅਦ ਉਹਨੂੰ ਆਪਣੇ ਚਿਹਰੇ ਨੂੰ ਸਿੰਪਲ ਪਾਣੀ ਨਾਲ, ਸੌਰੀ, ਸਿੰਪਲ ਪਾਣੀ ਨਾਲ ਉਹਨੂੰ ਵਾਸ਼ ਕਰ ਲਓ ਤੇ ਤੁਸੀਂ ਦੇਖੋਗੇ ਕਿ ਤੁਹਾਡੇ ਚਿਹਰੇ ਦੇ ਉੱਪਰ ਕਿੰਨਾ ਸੋਹਣਾ ਗਲੋ ਆ ਗਿਆ। ਜੇ ਇਹ ਵੀ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ ਇੱਕ ਐਗ ਲੈਣਾ, ਇੱਕ ਆਂਡਾ, ਉਹਦਾ ਜਿਹੜਾ ਵਾਈਟ ਪੋਰਸ਼ਨ ਆ ਨਾ, ਉਹਨੂੰ ਤੁਸੀਂ ਫੇਸ ਦੇ ਉੱਪਰ ਲਗਾ ਲਓ। ਥੋੜ੍ਹੀ ਜਿਹੀ ਉਹ 'ਚ ਗਲੈਸਰੀਨ ਮਿਲਾ ਲਓ, ਤਾਂ ਉਹਨੂੰ ਤੁਸੀਂ ਫੇਸ ਦੇ ਉੱਪਰ ਲਗਾ ਲਓ। ਜਦੋਂ ਉਹ ਸੁੱਕ ਜੇ ਤਾਂ ਤੁਸੀਂ ਉਹਨੂੰ ਧੋ ਲਓ। ਇਹ ਵੀ ਬਹੁਤ ਵਧੀਆ ਘਰੇਲੂ ਫੇਸ ਪੈਕ ਹੈਗਾ। ਜੇ ਤੁਸੀਂ ਇਹਨੂੰ ਲਗਾਉਂਦੇ ਆ ਤਾਂ ਤੁਸੀਂ ਆਪਣਾ ਆਪ ਹੀ ਭੁੱਲ ਜਾਓਗੇ ਵੀ ਹੈਂ, ਮੇਰਾ ਫੇਸ ਇੰਨਾ ਸੋਹਣਾ ਹੋ ਗਿਆ, ਮੈਂ ਤਾਂ 4-4 ਹਜ਼ਾਰ ਦੇ ਫੇਸ਼ੀਅਲ ਕਰਾਉਂਦੀ ਰਹੀ ਹਾਂ, 8-8 ਹਜ਼ਾਰ ਦੇ ਕਰਾਉਂਦੀ ਰਹੀ ਹਾਂ, ਤਾਂ ਪਰ ਮੇਰਾ ਸਕਿਨ ਇੰਨਾ ਨਹੀਂ ਵਧਿਆ। ਕਿਉਂਕਿ ਕੁਦਰਤ ਦੇ ਨੇੜੇ ਜਾਓ, ਜਿੰਨਾ ਜਿੰਨਾ ਤੁਸੀਂ ਨੇਚਰ ਦੇ ਨੇੜੇ ਤੁਰੇ ਜਾਓਗੇ ਨਾ, ਓਨਾ ਓਨਾ ਤੁਹਾਨੂੰ ਖੂਬਸੂਰਤੀ ਵਧੀਆ ਦਿਖੂਗੀ।
ਹੁਣ ਜਿਹੜਾ ਸ਼ਹਿਦ ਆ, ਵੈਸੇ ਵੀ ਐਂਟੀਆਕਸੀਡੈਂਟ ਆ। ਤੁਸੀਂ ਹੋਰ ਕੀ ਕਰਨਾ ਹੈਗਾ, ਕੱਲਾ ਜਿਹੜਾ ਸ਼ਹਿਦ ਹੈਗਾ ਤੁਸੀਂ ਉਹ ਵੀ ਆਪਦੇ ਵਿੱਚ ਗਲੈਸਰੀਨ ਮਿਲਾ ਕੇ ਉਹ ਵੀ ਕੱਲਾ ਪੈਕ ਲਾ ਸਕਦੇ ਆ ਕੱਲੇ ਸ਼ਹਿਦ ਦਾ। ਥੋੜ੍ਹੀ ਜਿਹੀ ਗਲੈਸਰੀਨ, ਦੋ ਕੁ ਡ੍ਰੌਪਸ, ਇੱਕ ਚਮਚ ਸ਼ਹਿਦ, ਉਹਨੂੰ ਚੰਗੀ ਤਰ੍ਹਾਂ ਡਿਲਿਊਟ ਕਰਕੇ ਚਿਹਰੇ ਤੇ ਲਾਓ, 25-30 ਮਿੰਟ ਰੱਖੋ ਔਰ ਉਸ ਤੋਂ ਬਾਅਦ ਉਹਨੂੰ ਵਾਸ਼ ਕਰ ਦਿਓ ਸਿੰਪਲ ਪਾਣੀ ਨਾਲ, ਤਾਂ ਬਹੁਤ ਹੀ ਜ਼ਿਆਦਾ ਤੁਹਾਡਾ ਜਿਹੜਾ ਫੇਸ ਹੈਗਾ ਉਹ ਬਣ ਜਾਊਗਾ। ਔਰ ਲਾਸਟ ਤੇ ਇੱਕੋ ਗੱਲ ਕਹੂੰਗੀ ਕਿ ਜੇ ਡਾਈਟ ਤੁਹਾਡੀ ਵਧੀਆ ਨਹੀਂ ਆ, ਇੰਨਾ ਕੁਝ ਕਰਨ ਦੀ ਕੋਈ ਜ਼ਰੂਰਤ ਨਹੀਂ। ਡਾਈਟ ਵਾਲੀਆਂ ਵੀਡੀਓਜ਼ ਮੇਰੀਆਂ ਆਲਵੇਜ਼ ਡਾਈਟ ਦੀਆਂ ਹੀ ਹੁੰਦੀਆਂ, ਵੀ ਤੁਸੀਂ ਕਿੰਨਾ ਵਧੀਆ ਨਿਊਟ੍ਰੀਸ਼ਨ ਖਾਣਾ, ਹਰ ਚੀਜ਼ ਨੂੰ ਚੈੱਕ ਕਰਕੇ ਖਾਓ ਕਿ ਉਹਦੇ ਵਿੱਚ ਉਹਦੀ ਨਿਊਟ੍ਰੀਸ਼ਨ ਵੈਲਿਊ ਕੀ ਆ। ਇਹ ਨਹੀਂ ਕਿ ਅਸੀਂ ਐਵੇਂ ਹੀ ਤਲਿਆ, ਸਮੋਸੇ, ਟਿੱਕੀਆਂ, ਬਰਗਰ, ਪੀਜ਼ੇ, ਕੋਲਡ ਡਰਿੰਕ, ਇਹਨਾਂ ਚੀਜ਼ਾਂ ਨੂੰ ਸਾਈਡ ਤੇ ਕਰੋ ਜੇ ਆਪਣੇ ਆਪ ਨੂੰ ਖੂਬਸੂਰਤ ਦਿਖਾਉਣਾ ਚਾਹੁੰਦੇ ਹੋ ਤਾਂ। ਤੇ ਕਿਉਂਕਿ ਅੱਛੀ ਡਾਈਟ ਅਸੀਂ ਲਵਾਂਗੇ ਤਾਂ ਸਾਡੇ ਅੰਦਰੋਂ ਗਲੋ ਆਉਂਦਾ, ਤਾਂ ਬਾਹਰੋਂ ਅਸੀਂ ਇਹਨਾਂ ਚੀਜ਼ਾਂ ਨਾਲ ਉਹਨੂੰ ਮੇਨਟੇਨ ਰੱਖਣਾ ਹੁੰਦਾ। ਹਰ ਚੀਜ਼ ਦੀ ਮੇਨਟੇਨੈਂਸ ਜ਼ਰੂਰੀ ਆ। ਕੁਦਰਤ ਨੇ ਸਾਨੂੰ ਬਹੁਤ ਸੋਹਣੇ ਬਣਾ ਕੇ ਭੇਜਿਆ ਹੁੰਦਾ। ਤੁਸੀਂ ਦੇਖਦੇ ਹੋ ਨਾ, ਇੱਕ ਬੱਚਾ ਜਦੋਂ ਜੰਮਦਾ ਤਾਂ ਕਿੰਨਾ ਸੋਹਣਾ ਹੁੰਦਾ, ਕਿੰਨਾ ਸੌਫਟ ਹੁੰਦਾ। ਆਪਾਂ ਕਹਿੰਦੇ ਬੇਬੀ ਸਕਿਨ ਆ, ਹੈ ਨਾ, ਕਿੰਨੀ ਸੋਹਣੀ ਆ। ਕਈਆਂ ਦੇ ਤੁਸੀਂ ਦੇਖੇ ਹੋਣਗੇ, ਕੁੜੀਆਂ ਦੇ ਵੀ ਬੇਬੀ ਸਕਿਨ ਹੁੰਦੀ ਆ, ਕਿਉਂਕਿ ਉਹਨੇ ਆਪਣੇ ਆਪ ਨੂੰ ਬੜਾ ਮੇਨਟੇਨ ਰੱਖਿਆ ਹੁੰਦਾ। ਧੂੜ ਮਿੱਟੀ ਤੋਂ ਬਚੋ। ਕਈ ਵਾਰ ਅਸੀਂ ਵਰਕਿੰਗ ਵੂਮਨਸ ਹੈਗੇ, ਸਾਨੂੰ ਧੁੱਪੇ ਵੀ ਜਾਣਾ ਪੈਂਦਾ, ਸਕੂਟੀ ਤੇ ਵੀ ਜਾਣਾ ਪੈਂਦਾ ਹੈ ਨਾ, ਜਾਂ ਘਰ ਤੋਂ ਦੂਰ ਆ, ਆਟੋ ਰਿਕਸ਼ਾ ਲੈਣਾ, ਬੱਸ ਫੜਨੀ ਹੈ ਤਾਂ ਕਾਫੀ ਦੂਰ ਜਾਣਾ ਪੈਂਦਾ। ਤਾਂ ਇਸ ਕਰਕੇ diet is the first, secondly maintenance. Skin ਨੂੰ ਰੱਖੋ ਤਾਂ ਤੁਸੀਂ ਦੇਖੋਗੇ ਕਿ ਆਪਣੇ ਆਪ ਤੁਹਾਡੇ ਚਿਹਰੇ ਤੇ ਕਿਵੇਂ ਗਲੋ ਆਉਂਦਾ, ਕਿਵੇਂ ਤੁਹਾਡੀ ਸਕਿਨ ਆ ਜਿਹੜੀ ਹੈਲਦੀ ਰਹਿੰਦੀ ਆ, ਕੋਲੇਜਨ ਕਿਵੇਂ ਆਪਣੇ ਆਪ ਪੂਰਾ ਆਉਂਦਾ। ਤੇ ਨਾਲ ਇੱਕ ਹੋਰ, ਪਾਣੀ। ਆਲਵੇਜ਼ ਮੈਂ ਕਹਿੰਦੀ ਆ ਕਿ ਪਾਣੀ ਤੇ ਮੇਰੀਆਂ ਦੋ ਵੀਡੀਓ ਵੀ ਆਈਆਂ ਹੋਈਆਂ, ਉਹ ਜ਼ਰੂਰ ਦੇਖਿਓ ਕਿ ਪਾਣੀ ਦੇ ਕੀ ਫਾਇਦੇ ਆ। ਪਾਣੀ ਬਹੁਤ ਜ਼ਿਆਦਾ ਪੀਣਾ। ਅਗਰ ਤਿੰਨ ਫੁਲਕੇ ਖਾਂਦੇ ਆ ਤਾਂ ਇੱਕ ਫੁਲਕਾ ਕਰੋ, ਸਬਜ਼ੀ ਦੀ ਪਲੇਟ ਭਰ ਕੇ ਖਾਓ, ਸਲਾਦ ਦੀ ਵੱਡੀ ਪਲੇਟ ਭਰ ਕੇ ਖਾਓ, ਫਰੂਟ ਦੀ ਪਲੇਟ ਭਰ ਕੇ ਖਾਓ, ਪਰ ਪਾਣੀ ਇੱਕ ਫੁਲਕਾ ਖਾਣਾ ਤਿੰਨਾਂ ਦੀ ਥਾਂ ਤੇ, ਤੇ ਪਾਣੀ ਜਿਹੜਾ ਅਸੀਂ ਤਿੰਨ ਗੁਣਾ ਕਰਨਾ। ਰੋਟੀ ਇੱਕ ਤੇ ਪਾਣੀ ਦੇ ਗਲਾਸ ਤਿੰਨ ਪੀਣੇ ਆ ਜਦੋਂ ਅਸੀਂ ਰੋਟੀ ਖਾਂਦੇ ਆ। ਤਾਂ ਉਸ ਦੀ ਥਾਂ ਤੇ ਅਸੀਂ ਇੱਕ ਫੁਲਕਾ ਖਾ ਲਿਆ, ਅੱਧੇ ਘੰਟੇ ਬਾਅਦ ਜਾਂ 45 ਘੰਟੇ ਬਾਅਦ, 45 ਘੰਟੇ, ਸੌਰੀ, ਅੱਧੇ ਘੰਟੇ ਬਾਅਦ ਜਾਂ 45 ਮਿੰਟਾਂ ਬਾਅਦ ਆਪਾਂ ਪਾਣੀ ਪੀਣ ਦਾ ਰੂਟੀਨ ਹੈਗਾ, ਤਾਂ ਉਹ ਪਾਣੀ ਤੁਸੀਂ ਜਿੰਨਾ ਪੀ ਸਕਦੇ ਪੀਓ, ਪਰ ਦਿਨ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਪੀਓ। 8 ਤੋਂ 10 ਗਲਾਸ ਤਾਂ ਆਮ ਤੌਰ ਤੇ ਕਹਿੰਦੇ ਹੀ ਆ ਨਾ। ਹੁਣ ਦਿਨ ਵੀ ਵੱਡੇ ਆ ਤੇ ਰਾਤਾਂ ਛੋਟੀਆਂ, ਤੇ ਪਾਣੀ ਜ਼ਰੂਰ ਪੀਓ ਤਾਂ ਕਿ ਜਿਹੜੀ ਸਾਡੀ ਅਸਲੀ ਚੀਜ਼ਾਂ ਨਾ, ਉਹ ਸਾਨੂੰ ਪਾਣੀ 'ਚੋਂ ਹੀ ਮਿਲਣੀਆਂ। ਹੁਣ ਤੁਸੀਂ ਦੇਖੋ, ਆਪਣੇ ਬਰਤਨ ਆ, ਜਦੋਂ ਆਪਾਂ ਧੋਨੇ ਆ ਤਾਂ ਕਾਹਦੇ ਨਾਲ ਸਾਫ਼ ਹੁੰਦੇ ਆ? ਪਾਣੀ ਨਾਲ। ਤੇ ਸਾਡੀਆਂ ਅੰਦਰੋਂ ਅੰਤੜੀਆਂ ਪਾਣੀ ਨਾਲ ਨਹੀਂ ਸਾਫ਼ ਹੋ ਸਕਦੀਆਂ? ਸਾਡੀ ਸਕਿਨ ਆ, ਮਿੱਟੀ ਲੱਗ ਗਈ, ਫਟਾਫਟ ਆ ਕੇ ਆਪਾਂ ਧੋਨੇ ਆ, ਹੈ ਨਾ, ਨਹਾਉਣੇ ਆ, ਪਾਣੀ ਨਾਲ ਨਹਾਉਣੇ ਆ, ਤਾਂ ਪਾਣੀ ਸਾਫ਼ ਕਰਦਾ। ਤੇ ਜੇ ਅਸੀਂ ਪਾਣੀ ਪੀਵਾਂਗੇ ਤਾਂ ਸਾਡੇ ਅੰਦਰੋਂ ਵੀ ਸਫਾਈ ਹੁੰਦੀ ਰਹੂਗੀ, ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਲੱਗੂਗੀ, ਕੋਈ ਅੰਤੜੀਆਂ 'ਚ ਬਲੋਕੇਜ ਨਹੀਂ ਹੋਊਗੀ, ਕਨਸਟੀਪੇਸ਼ਨ ਨਹੀਂ ਹੋਊਗੀ, ਬਦਹਜ਼ਮੀ ਨਹੀਂ ਹੋਊਗੀ, ਰਾਈਟ? ਔਰ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ ਔਰ ਇਹਨੂੰ ਇਸ ਤਰ੍ਹਾਂ ਹੀ ਤੁਸੀਂ ਬਰਕਰਾਰ ਰੱਖਣਾ। ਜਿਵੇਂ ਮੈਂ ਦੱਸਿਆ, ਆਪਣੀ ਸਕਿਨ ਨੂੰ, ਆਪਣੀ ਹੈਲਥ ਨੂੰ, ਤਾਂ ਯਾਦ ਕਰੋਗੇ ਕਿ ਕਿਸੇ ਨੇ ਸਾਨੂੰ ਟਿਪਸ ਦਿੱਤੇ ਸੀਗੇ। ਮੈਂ ਖਾਸ ਤੌਰ ਤੇ ਇੱਕ ਲੇਡੀਜ਼ ਨੂੰ ਅੱਜ ਗੁਜ਼ਾਰਿਸ਼ ਕਰਨ ਲੱਗੀ ਹਾਂ। ਇੱਕ ਮੇਰੀ ਵੀਡੀਓ ਆਈ ਸੀ, housewife versus working woman. ਉਹ ਜੈਂਟਸ ਨੇ ਦੇਖੀ ਹੈ ਮੇਰੀ ਵੀਡੀਓ ਔਰ ਬਹੁਤ ਲਾਈਕ ਕੀਤੀ ਆ, ਪਰ ਲੇਡੀਜ਼ ਨੇ ਕਿਸੇ ਨੇ ਨਹੀਂ ਦੇਖੀ, ਜਿਹੜੀ ਕਿ ਲੇਡੀਜ਼ ਦੇ ਕੰਮ ਦੀ ਵੀਡੀਓ ਸੀਗੀ ਉਹ। ਤਾਂ ਲੇਡੀਜ਼ ਨੂੰ ਇਹ ਮੇਰੀ ਰਿਕੁਐਸਟ ਆ ਕਿ ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ। ਹੈਲਥ ਜਿਹੜੀਆਂ ਰੀਲਾਂ ਤੁਸੀਂ ਦੇਖਦੇ ਆ, ਉਹਦਾ ਕੋਈ ਫਾਇਦਾ ਨਹੀਂ। ਸੋਹਣਾ ਸੂਟ ਪਾ ਲਿਆ, ਗਾਣਾ ਲਾ ਲਿਆ, ਨਥਿੰਗ। ਤੁਹਾਡੇ ਸੂਟ ਵੀ ਸੋਹਣਾ ਤਾਂ ਹੀ ਲੱਗੂਗਾ ਜੇ ਤੁਸੀਂ ਅੰਦਰੋਂ ਸਹੀ ਆ, ਤਾਂ ਤੁਹਾਡੀ ਹੈਲਥ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਵਧੀਆ ਹੈਗੀ ਆ, ਸਕਿਨ ਆ ਜਿਹੜੀ ਉਹ ਬਹੁਤ ਵਧੀਆ। ਫਿਰ ਤੁਸੀਂ ਸਿੰਪਲ ਵੀ ਰਹਿ ਜਾਓ ਤਾਂ ਬਹੁਤ ਜ਼ਿਆਦਾ ਸੋਹਣੇ ਲੱਗੋਗੇ, ਕਿਉਂਕਿ ਜਿਹੜੀ ਇੱਕ ਸਾਦਗੀ ਆ ਨਾ, ਸਿੰਪਲੀਸਿਟੀ, ਉਹਦੇ ਵਿੱਚ ਕੁਦਰਤ ਵਸਦੀ ਆ। ਸਾਨੂੰ ਕੁਦਰਤ ਨੇ ਸਿੰਪਲ ਬਣਾ ਕੇ ਭੇਜਿਆ। ਆਰਟੀਫਿਸ਼ੀਅਲ ਚੀਜ਼ਾਂ ਲਾਉਣ ਨੂੰ ਸਾਨੂੰ ਕੁਦਰਤ ਨੇ ਨਹੀਂ ਕਿਹਾ, ਜਿਹੜੀਆਂ ਅਸੀਂ ਡੇਲੀ ਯੂਜ਼ ਕਰਦੇ ਹਾਂ। ਤੇ ਨੈਚੁਰਲ ਖਾਓ, ਨੈਚੁਰਲ ਬਣਾਓ, ਨੈਚੁਰਲ ਪਾਓ। ਨੈਚੁਰਲ ਬਣਾਓ ਦਾ ਮਤਲਬ ਗੁੱਡ ਥਿੰਕਿੰਗ, ਚੰਗੀ ਸੋਚ, ਪੋਜ਼ਿਟਿਵ ਸੋਚ। ਨੈਗੇਟਿਵਿਟੀ ਬਿਲਕੁਲ ਨੇੜੇ ਨਹੀਂ ਆਉਣ ਦੇਣੀ। ਜਦੋਂ ਤੁਹਾਡੇ ਮਨ 'ਚ ਕੋਈ ਨੈਗੇਟਿਵਿਟੀ ਆ ਗਈ, ਕਿਸੇ ਦੇ ਪ੍ਰਤੀ ਟਿਟ ਫਾਰ ਟੈਟ, ਬਦਲਾ ਲੈਣ ਦੀ ਭਾਵਨਾ ਆ ਗਈ, your face is damage. ਤੁਹਾਡੇ ਫੇਸ ਦੇ ਉੱਪਰ ਉਹ ਚੀਜ਼ਾਂ ਸਾਰੀਆਂ ਨੇ ਅਟੈਕ ਕਰ ਦੇਣਾ, ਆਕਰਮਣ ਕਰ ਦੇਣਾ ਉਹਨੇ। ਇਸ ਕਰਕੇ ਸਾਨੂੰ ਕੁਦਰਤ ਨੇ ਜਿਹੋ ਜਿਹਾ ਬਣਾਇਆ, ਉਹੋ ਜਿਹਾ ਬਣ ਕੇ ਰਹੋ। ਤਾਂ thank you so much. ਕੁਦਰਤ ਨੇ ਜਿਹੋ ਜਿਹਾ ਬਣਾਇਆ, ਉਹੋ ਜਿਹੇ ਬਣ ਕੇ ਰਹੋ। ਕੁਦਰਤ ਨਾਲ ਕੋਈ ਛੇੜਛਾੜ ਨਾ ਕਰੋ ਤੇ ਨੈਚੁਰਲ ਚੀਜ਼ਾਂ ਖਾਓ, ਨੈਚੁਰਲ ਹੀ ਸੋਚ ਰੱਖੋ, ਕੁਦਰਤੀ।
ਕਿਸੇ ਦੇ ਨਾਲ ਕੋਈ ਬਦਲਾ ਲੈਣ ਦੀ ਭਾਵਨਾ ਨਾ ਰੱਖੋ। ਕਿਸੇ ਨੇ ਤੁਹਾਨੂੰ ਮਾੜਾ ਕਹਿਤਾ, ਚੰਗਾ ਕਹਿਤਾ, ਉਹਨੂੰ ਕਹੋ thank you, ਠੀਕ ਹੈ। ਅਗਰ ਕਿਸੇ ਨੇ ਕੁਛ ਗਾਲ ਕੱਢੀ ਹੈ ਤਾਂ ਚੁੱਪ ਕਰ ਜਾਓ, ਸੁਣ ਲਓ। ਕਿਸੇ ਨੂੰ ਕੋਈ ਟਿੱਟ ਫਰ ਦਾ ਨਾ ਰੱਖੋ, ਠੀਕ ਹੈ ਜੀ। ਨੈਗੇਟਿਵਿਟੀ ਬਿਲਕੁਲ ਨੇੜੇ ਨਾ ਆਉਣ, ਕਿਉਂਕਿ ਸਿਆਣੇ ਕਹਿੰਦੇ ਹੁੰਦੇ ਆ ਨਾ, ਕੋਈ ਗੱਲ ਨਹੀਂ, ਚਲੋ ਛੱਡੋ, ਜਾਣ ਦਿਓ, ਕਲੇਸ਼ ਮੁਕਾਓ। ਉਹਨਾਂ ਦਾ ਮਤਲਬ ਇਹੀ ਹੁੰਦਾ ਵੀ ਤੁਸੀਂ ਅਗਲੇ ਨੇ ਜੋ ਕਰਤਾ ਉਹ ਅਗਲੇ ਦੀ ਸਮਝ, ਠੀਕ ਹੈ ਨਾ। ਉਹਨੂੰ ਵੀ ਮਾੜਾ ਨਾ ਕਹੋ, ਉਹਨੂੰ ਕਹੋ ਚੰਗਾ ਬਈ, ਤੂੰ ਜਿੱਤਿਆ, ਮੈਂ ਹਾਰਿਆ। ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੋ ਵੀ ਇਹਨੂੰ ਚੰਗੀ ਬੁੱਧੀ ਬਖਸ਼ੇ। ਆਪਾਂ ਕਿਸੇ ਨੂੰ ਕੋਈ ਬੁੱਧੀ ਦਾ ਦਾਨ ਬਖਸ਼ਣ ਵਾਲੇ ਨਹੀਂ, ਆਪਾਂ ਕਿਸੇ ਨੂੰ ਕੋਈ ਅਕਲ ਸਿਖਾਉਣ ਵਾਲੇ ਨਹੀਂ। ਆਪਾਂ ਖੁਦ ਹੀ ਸਿੱਖ ਲਈਏ ਤਾਂ ਬਹੁਤ ਜ਼ਿਆਦਾ ਵਧੀਆ ਗੱਲ ਹੈਗੀ ਆ। ਤਾਂ ਸਿਆਣਿਆਂ ਦੀਆਂ ਗੱਲਾਂ ਐਵੇਂ ਨਹੀਂ ਕਹੀਆਂ ਹੋਈਆਂ, ਉਹਨਾਂ ਦੇ ਤਜਰਬੇ ਬੋਲਦੇ ਆ। ਤਾਂ ਇਸ ਕਰਕੇ ਆਪਦੀ ਹੈਲਥ ਨੂੰ ਵਧੀਆ ਰੱਖਣ ਵਾਸਤੇ ਕੋਈ ਨੈਗੇਟਿਵਿਟੀ ਨੇੜੇ ਨਹੀਂ ਆਉਣ ਦੇਣੀ। ਆਲਵੇਜ਼ ਪੋਜ਼ਿਟਿਵ ਮੋਡ 'ਚ ਰਹਿਣਾ, ਚੰਗਾ ਸੋਚਣਾ, ਚੰਗਾ ਖਾਣਾ, ਚੰਗਾ ਪਹਿਨਣਾ ਤੇ ਚੰਗੇ ਹਮੇਸ਼ਾ ਵਿਚਾਰ ਰੱਖਣੇ ਆ। ਮਨ ਦੇ ਵਿੱਚ ਕੋਈ ਨੈਗੇਟਿਵ ਥਾਟਸ ਆਉਂਦਾ ਤਾਂ ਉਹਨੂੰ ਬਿਲਕੁਲ ਜਲਦੀ ਜਲਦੀ ਓਵਰਕਮ ਕਰੋ। ਨਾ, ਨੋ, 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 ਇਹ ਮੇਰੇ ਵਾਸਤੇ ਨਹੀਂ ਬਣਿਆ। ਕਈ ਵਾਰ ਆਉਂਦਾ ਨਾ ਵੀ ਮੇਰੇ ਨਾਲ ਆਹ ਨਾ ਹੋ ਜੇ, ਆਹ ਨਾ, ਨੋ, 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 ਨਹੀਂ, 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 ਮੇਰੇ ਵਾਸਤੇ ਥੋੜ੍ਹਾ ਹੋਣਾ ਇਹ, ਨਾ, ਨਾ, ਮੈਂ ਤਾਂ ਵਧੀਆ, ਮੈਂ ਤਾਂ ਕੁਛ ਆਈ। ਆਲਵੇਜ਼ ਤੁਸੀਂ ਦੇਖੋਗੇ ਕਿ ਜਦੋਂ ਤੁਸੀਂ ਹੈਪੀ ਮੂਡ 'ਚ ਰਹਿੰਦੇ ਆ ਨਾ, ਤਾਂ ਰੱਬ ਵੀ ਖੁਸ਼ ਰਹਿੰਦਾ ਤੇ ਤੁਹਾਨੂੰ ਵੀ ਖੁਸ਼ ਰੱਖਦਾ। ਆਲਵੇਜ਼ ਸਾਨੂੰ ਉਹਦੀਆਂ ਬਲੈਸਿੰਗਸ ਮਿਲਦੀਆਂ। Thank you so much, all the best. ਮਿਲਦੇ ਹਾਂ ਕਿਸੇ ਇੱਕ ਹੋਰ ਨਵੀਂ ਵਧੀਆ ਜਿਹੀ ਇਨਫੋਰਮੇਸ਼ਨ ਦੇ ਨਾਲ।